ਕਾਫੀ ਦਿਨਾਂ ਤੋਂ ਪੈ ਰਹੇ ਲਗਾਤਾਰ ਮੀਂਹ ਨੇ ਤਕਰੀਬਨ ਗਰੀਬ ਪਰਿਵਾਰਾਂ ਦੇ ਜੋ ਚੁੱਲ੍ਹੇ ਬੰਦ ਕਰਤੇ। ਮੀਂਹ ਨਹੀਂ ਹਟ ਰਿਹਾ, ਛੱਤਾਂ ਚੋ ਰਹੀਆਂ, ਛੱਤਾਂ ਡਿੱਗ ਰਹੀਆਂ ਤੇ ਗਰੀਬ ਮਜ਼ਦੂਰਾਂ ਦੀਆਂ ਜੋ ਦਿਹਾੜੀਆਂ ਵੀ ਉਹੀ ਬੰਦ ਹੋ ਰਹੀਆਂ, ਜਿਨ੍ਹਾਂ ਨੇ ਉਹੀ ਕਮਾਉਣਾ ਹੁੰਦਾ ਤੇ ਉਹੀ ਖਾਣਾ ਹੁੰਦਾ ਗਾ। ਤੇ ਆਪਣੇ ਪਿੰਡ ਬਿਲਾਸਪੁਰ ਵੀਰਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਮੈਂ ਪਹਿਲਾਂ ਹੀ ਬੇਨਤੀ ਕੀਤੀ ਸੀ ਵੀ ਆਪਾਂ ਕਿਉਂ ਨਾ ਆਪਾਂ ਪਿੰਡ ਤੋਂ ਸ਼ੁਰੂ ਕੀਤਾ ਜਾਵੇ, ਜੋ ਵੀ ਕਾਰਜ ਆ ਆਪਾਂ ਬਾਹਰ ਰਾਸ਼ਨ ਲੈ ਕੇ ਜਾਂਦੇ ਹਾਂ, ਪਹਿਲਾਂ ਆਪਣੇ ਪਿੰਡ ਤੋਂ ਸ਼ੁਰੂ ਕੀਤਾ ਜਾਵੇ, ਪਿੰਡ 'ਚ ਆਪਣੇ ਗਰੀਬ ਮਜ਼ਦੂਰਾਂ ਦੀ ਸਾਰ ਲਈ ਜਾਵੇ। ਆਪਾਂ ਗੱਲਬਾਤ ਕਰਦੇ ਹਾਂ ਆਪਣੇ ਵੀਰਾਂ ਨਾਲ ਜਿਨ੍ਹਾਂ ਨੇ ਇੱਥੇ ਲੰਗਰ ਦਾ ਪ੍ਰਬੰਧ ਕੀਤਾ ਗਾ, ਵੀ ਕਿੰਨੇ ਦਿਨ ਹੋ ਗਏ ਲੰਗਰ ਚੱਲਦੇ ਨੂੰ ਤੇ ਕਿੰਨੇ ਦਿਨ ਲੰਗਰ ਹੋਰ ਚੱਲੂਗਾ। ਆਪਣੇ ਨਾਲ ਜੁੜੇ ਨੇ ਜੀ ਲਖਵੀਰ ਸੋਨੀ ਭੱਟੀ ਤੇ ਵਿਨੋਦ ਸ਼ਰਮਾ ਪਿੰਡ ਬਿਲਾਸਪੁਰ ਤੋਂ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਕਾਫੀ ਦਿਨਾਂ ਤੋਂ ਜਿਵੇਂ ਮੀਂਹ ਲਗਾਤਾਰ ਪੈ ਰਿਹਾ ਤੇ ਗਰੀਬ ਮਜ਼ਦੂਰਾਂ ਦੇ ਜਿਵੇਂ ਕੰਮਕਾਰ ਠੱਪ ਨੇ, ਅਹ ਜਿਹੜੇ ਦਿਹਾੜੀ ਵਗੈਰਾ ਲਾਉਂਦੇ ਸੀ ਉਹਨਾਂ ਦੀਆਂ ਦਿਹਾੜੀਆਂ ਬੰਦ ਆ, ਤੇ ਇਹਨਾਂ ਨੇ ਲੰਗਰ ਦਾ ਪ੍ਰਬੰਧ ਕੀਤਾ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਵਿਨੋਦ ਸ਼ਰਮਾ ਨਾਲ ਜੀ। ਸ਼ਰਮਾ ਜੀ, ਕਿਵੇਂ ਤੁਹਾਡੇ ਮਨ 'ਚ ਖਿਆਲ ਆਇਆ ਇਹ?
ਐਕਚੁਅਲੀ ਮੈਨੂੰ ਇਸ ਗੱਲ ਲਈ ਸੋਨੀ ਭੱਟੀ ਨੇ ਕਿਹਾ ਸੀਗਾ, ਆਪਣੇ ਲਖਵੀਰ ਨੇ, ਬਈ ਸਾਡੀਆਂ ਬਸਤੀਆਂ ਦੇ ਵਿੱਚ, ਵਿਹੜੇ ਦੇ ਵਿੱਚ ਜਿਨ੍ਹਾਂ ਦੀ ਹੁਣ ਦਿਹਾੜੀ ਨਹੀਂ ਮਿਲ ਰਹੀ ਮੀਂਹ ਪੈਣ ਕਰਕੇ, ਤੇ ਉਹਨਾਂ ਦੇ ਘਰੇ ਰੋਟੀ ਨਹੀਂ ਪੱਕ ਰਹੀ ਹੈਗੀ, ਲੋਕ ਰਾਸ਼ਨ ਲਈ ਸਾਡੇ ਕੋਲ ਆ ਰਹੇ ਆ ਵੀ ਸਾਨੂੰ ਰਾਸ਼ਨ ਲੈ ਕੇ ਦਿਓ।
ਹਾਂਜੀ, ਹੂੰ
ਤੇ ਕਈ ਛੱਤਾਂ ਦਾ ਵੀ ਮਤਲਬ ਚੋਣ ਰਹੀਆਂ ਹੈਗੀਆਂ, ਉਹਨਾਂ ਦੀ ਆਪਾਂ ਕਾਗਜ਼ ਦਾ ਪ੍ਰਬੰਧ ਕਰਨਾ।
ਹੂੰ
ਚਲੋ ਉਹ ਵੀ ਅਸੀਂ ਕਿਹਾ ਹੋਇਆ ਕਾਗਜ਼ ਦਾ ਵੀ ਸ਼ਾਇਦ ਪ੍ਰਬੰਧ ਕਰ ਦਿਆਂਗੇ, ਲੱਗੇ ਹੋਏ ਆ।
ਹੂੰ ਹੂੰ
ਬਟ ਉਹ ਲੰਗਰ ਦਾ ਅਸੀਂ ਇਹ ਸੋਚਿਆ ਵੀ ਅਸੀਂ ਆਪਣੇ ਲੋਕ ਇੱਥੇ ਹੜ੍ਹਾਂ ਲਈ ਏਡੀ ਦੂਰ ਦੂਰ ਜਾ ਕੇ ਸੇਵਾ ਕਰ ਰਹੇ ਆ, ਕਿਉਂ ਨਾ ਅਸੀਂ ਆਪਣੇ ਪਿੰਡ 'ਚ ਹੀ ਸੇਵਾ ਕੀਤੀ ਜਾਵੇ, ਜਿਹੜਾ ਆਪਣੇ ਪਿੰਡ ਕੋਈ ਗਰੀਬ ਭੁੱਖਾ ਨਾ ਸੌਵੇ।
ਹਾਂ
ਉਸ ਲਈ ਅਸੀਂ ਇਹ ਉਪਰਾਲਾ ਸ਼ੁਰੂ ਕੀਤਾ ਸੀਗਾ।
ਹੂੰ ਹੂੰ। ਤੇ ਮੈਂ ਵੀ ਇੱਕ ਦਿਨ ਪਹਿਲਾਂ ਵੀਡੀਓ 'ਚ ਬੋਲਿਆ ਸੀ ਵੀ ਕਿਉਂ ਨਾ ਆਪਣੇ ਪਿੰਡ ਤੋਂ ਸ਼ੁਰੂਆਤ ਕੀਤੀ ਜਾਵੇ, ਹਨਾ?
ਹਾਂਜੀ ਹਾਂਜੀ
ਉੱਥੇ ਤਾਂ ਰਾਸ਼ਨ ਪਹਿਲਾਂ ਹੀ ਬਹੁਤ ਇਕੱਠਾ ਹੋਇਆ ਪਿਆ ਤੇ ਆਪਣੇ ਜਿਹੜੇ ਪਿੰਡ ਦੇ ਗਰੀਬ ਮਜ਼ਦੂਰਾਂ ਉਹਨਾਂ ਦੀ ਬਾਂਹ ਫੜੀ ਜਾਵੇ।
ਹਾਂਜੀ। ਇਹਦੇ ਲਈ ਸਾਨੂੰ ਫਿਰ ਮੈਂ ਆਪਣੇ ਪਿੰਡ ਦੇ ਮੋਹਤਬਰ ਬੰਦਿਆਂ ਨਾਲ ਗੱਲ ਕੀਤੀ ਸਾਰਿਆਂ ਨਾਲ। ਉਹਦੇ ਵਿੱਚ ਆਪਣੇ ਸਪੈਸ਼ਲੀ ਜਿਹੜੇ ਬਾਹਰ ਬੰਦੇ ਬੈਠੇ ਹੈਗੇ ਆ, ਜੇ ਆਪਾਂ ਗੱਲ ਕਰੀਏ ਆਪਣੇ ਪਿੰਡ ਦੀ ਪੰਚਾਇਤ ਦੀ ਗੱਲ ਕਰੀਏ, ਜਿਵੇਂ ਆਪਣਾ ਸਰਪੰਚ ਬੂਟਾ ਸਿੰਘ, ਚਲੋ ਹੁਣ ਕਿਸੇ ਕੇਸ 'ਚ ਜੋ ਵੀ ਉਹ ਗੱਲ ਹੋਈ ਹੋਈ ਹੈ ਸਭ ਨੂੰ ਪਤਾ ਹੈਗਾ, ਉਹਨਾਂ ਨਾਲ ਵੀ ਗੱਲ ਕੀਤੀ ਅਸੀਂ, ਪਿੰਡ ਦੇ ਮੈਂਬਰਾਂ ਨਾਲ ਹੋਰਾਂ ਨਾਲ ਗੱਲ ਕੀਤੀ, ਤਾਂ ਸਭ ਨੇ ਇਹੀ ਕਿਹਾ ਵੀ ਆਪਾਂ ਚਲੋ ਬਾਹਰ ਜੋ ਕੁਛ ਹੋਈ ਜਾਂਦਾ, ਆਪਾਂ ਆਪਣੇ ਪਿੰਡ ਦੀ ਬਾਂਹ ਫੜੀਏ।
ਹੂੰ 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 ਹੂੰ
ਹਰੇਕ ਦਾ ਸਹਿਯੋਗ ਇਹਦੇ ਵਿੱਚ ਆ ਰਿਹਾ। ਸਭ ਤੋਂ ਪਹਿਲਾਂ ਅਸੀਂ ਮ- ਮਨਦੀਪ ਆਪਣਾ ਮਾਨੂ ਮੈਂਬਰ ਦੇ ਘਰੋਂ ਕਣਕ ਕਣਕ ਲਈ, ਉਸ ਤੋਂ ਬਾਅਦ ਹੋਰ ਪਿੰਡ ਦੇ ਵਿੱਚੋਂ ਜਿਹਦੇ ਕੋਲ ਵੀ ਅਸੀਂ ਜਾਂਦੇ ਕਿਤੋਂ ਕਿਤੋਂ ਸਾਨੂੰ ਜਵਾਬ ਨਹੀਂ ਮਿਲ ਰਿਹਾ।
ਹੂੰ ਹੂੰ
ਇਹਦੇ ਵਿੱਚ ਸਾਡੇ ਜਿਹੜੇ ਮੋਢੀ ਆਗੂ ਸਾਨੂੰ ਹੈਲਪ ਕਰ ਰਹੇ ਆ, ਤਰਨਦੀਪ ਬਿਲਾਸਪੁਰ ਹੈਗਾ ਆਸਟ੍ਰੇਲੀਆ ਤੋਂ, ਆਪਣਾ ਜਗਦੇਵ ਜੱਗਾ ਹੈਗਾ ਗਾ, ਮਨਜੀਤ ਸਿੰਘ ਧਾਲੀਵਾਲ ਦੋਚੀ ਕਾ, ਇਹ ਸਾਰੇ ਸਾਡੇ ਨਾਲ ਸਹਿਯੋਗ ਕਰ ਰਹੇ ਹੈਗੇ ਆ ਵੀ ਜੋ ਇਹਦੇ ਵਿੱਚ ਖਰਚਾ ਪਾਣੀ ਆਊਗਾ ਆਪਾਂ ਸਾਰੇ ਰਲ ਮਿਲ ਕੇ ਕਰ ਲਾਂਗੇ, ਵੀ ਆਪਣੇ ਪਿੰਡ ਦਾ ਕੋਈ ਵੀ ਬੰਦਾ ਜਾਂ ਬੱਚਾ ਭੁੱਖਾ ਨਹੀਂ ਸੌਣਾ ਚਾਹੀਦਾ ਗਾ।
ਹੂੰ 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 ਹਾਂ ਠੀਕ ਆ। ਹੂੰ ਠੀਕ ਆ।
ਹਾਂਜੀ।
ਇੱਕ ਜਿਹੜਾ ਇਹ ਬਹੁਤ ਵਧੀਆ ਲੱਗਿਆ, ਤੁਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਸੇਵਾ ਕਰ ਰਹੇ ਆ।
ਪਤਾ ਚੱਕਰ ਕੀ ਹੈ ਜੀ, ਤੁਹਾਨੂੰ ਪਤਾ ਪੰਜਾਬ ਆਪਣੇ ਗੁਰੂਆਂ ਪੀਰਾਂ ਦੀ ਧਰਤੀ ਹੈਗੀ ਆ।
ਹਾਂ।
ਆਪਣਾ ਨਾਮ ਬਾਬੇ ਨਾਨਕ ਨੇ ਲੰਗਰ ਚਲਾਇਆ ਹੋਇਆ, ਉਹੀ ਇਹੀ ਚਲਾਇਆ ਸੀ ਕੋਈ ਸਾਡਾ ਬੰਦਾ ਭੁੱਖਾ ਨਾ ਸੌਵੇ।
ਹਾਂ।
ਉਸ ਚੀਜ਼ ਲਈ ਅਸੀਂ ਉਹ ਬਾਬੇ ਨਾਨਕ ਦੇ ਹਾਂਜੀ।
ਬਿਨਾਂ ਭੇਦਭਾਵ ਦੇ। ਬਿਨਾਂ ਭੇਦਭਾਵ ਦੇ।
ਬਿਨਾਂ ਭੇਦਭਾਵ ਦੇ ਬਾਬੇ ਨਾਨਕ ਦੇ ਫਲਸਫੇ ਨੂੰ ਲੈ ਕੇ ਚੱਲ ਰਹੇ ਹਾਂ। ਜੋ ਅਸੀਂ ਕਰ ਸਕਦੇ ਹਾਂ, ਅਸੀਂ ਆਪਣੇ ਪਿੰਡ ਲਈ ਕਰ ਲਈਏ, ਬਾਹਰ ਲਈ ਤਾਂ ਦੁਨੀਆ ਬਹੁਤ ਸਾਰੀ ਕਰੀ ਜਾਂਦੀ ਹੈਗੀ ਆ।
ਹੂੰ ਉੱਥੇ ਬਹੁਤ ਰਾਸ਼ਨ ਇਕੱਠਾ ਹੋ ਗਿਆ।
ਹਾਂਜੀ।
ਤੇ ਜ਼ਰੂਰ ਆਪਣੇ ਪਿੰਡ ਦੀ ਖਬਰਸਾਰ ਲਈ ਜਾਵੇ। ਕਿੰਨੇ ਦਿਨ ਹੋ ਗਏ ਲੰਗਰ ਚੱਲਦੇ ਨੂੰ ਜੀ?
ਇਹ ਜੀ ਅਸੀਂ ਪਰਸੋਂ ਚਲਾਇਆ ਸੀਗਾ।
ਹੂੰ।
ਹਜੇ ਜਿੰਨੇ ਦਿਨ ਮੀਂਹ ਪਊਗਾ, ਮਤਲਬ ਜਿੰਨਾ ਚਿਰ ਕੰਮ ਕਾਰ ਸੈੱਟ ਨਹੀਂ ਹੁੰਦਾ ਲੋਕਾਂ ਦਾ, ਉਹਨੇ ਦਿਨ ਅਸੀਂ ਲਗਾਤਾਰ ਚਲਾਵਾਂਗੇ। ਉਹ ਦਸ ਦਿਨ ਲੱਗਣ, ਹਫਤਾ ਲੱਗੇ, ਜਿੰਨਾ ਵੀ ਲੱਗੇਗਾ।
ਤੇ ਕਿੰਨੀ ਸੰਗਤ ਦਾ ਲੰਗਰ ਤਿਆਰ ਕਰਦੇ ਹੋ ਤੁਸੀਂ ਰੋਜ਼ਾਨਾ?
ਲਗਭਗ ਹਰ ਰੋਜ਼ ਸੱਤ ਅੱਠ ਸੌ ਬੰਦੇ ਦਾ ਲੰਗਰ ਤੋਂ ਤਿਆਰ ਹੁੰਦਾ ਹੈਗਾ ਗਾ। ਲੋਕ ਆ ਕੇ ਛਕਦੇ ਵੀ ਆ ਤੇ ਸਾਡੇ ਵਲੰਟੀਅਰ ਬਸਤੀਆਂ ਜਾ ਜਾ ਕੇ ਵੰਡ ਕੇ ਵੀ ਆਉਂਦੇ ਹੈਗੇ, ਜਿੱਥੇ ਕੋਈ ਨਹੀਂ ਆ ਸਕਦਾ ਹੈਗਾ ਗਾ, ਜਿਵੇਂ ਲੱਡੂ ਬਸਤੀ ਆ, ਧੱਕਾ ਬਸਤੀ ਆ ਜਾਂ ਇੱਧਰਲੀਆਂ ਬਸਤੀਆਂ ਹੈਗੀਆਂ ਹਿੰਮਤਪੁਰਾ ਰੋਡ ਤੇ, ਸਭ ਦੇ ਵਿੱਚ ਜਾ ਕੇ ਲੰਗਰ ਦੇ ਕੇ ਆ ਰਹੇ ਆ ਆਪਣੇ ਵਲੰਟੀਅਰ।
ਠੀਕ ਹੈ।
ਤੇ ਸਭ ਦਾ ਮੈਂ ਬਹੁਤ ਬਹੁਤ ਧੰਨਵਾਦੀ ਆ ਵੀ ਹਰੇਕ ਬੰਦਾ ਆਪਣੀ ਜ਼ਿੰਮੇਵਾਰੀ ਸਮਝ ਕੇ ਇਹ ਕੰਮ ਕਰ ਰਿਹਾ ਹੈਗਾ ਗਾ। ਇਹਦੇ ਵਿੱਚ ਸਾਨੂੰ ਬਹੁਤ ਵਧੀਆ ਲੋਕਾਂ ਦਾ ਹੋਰ ਵੀ ਸਹਿਯੋਗ ਪ੍ਰਾਪਤ, ਕੁਛ ਨਿਹਾਲ ਸਿੰਘ ਦੇ ਵਪਾਰੀ, ਉਹ ਵੀ ਸਾਨੂੰ ਸਹਿਯੋਗ ਕਰ ਰਹੇ ਹੈਗੇ ਆ।
ਹੂੰ।
ਆਪਣੇ ਪਿੰਡ ਦੇ ਵੀ ਜਿਹਦੇ ਕੋਲ ਵੀ ਅਸੀਂ ਜਾਂਦੇ ਆ, ਹਰੇਕ ਬੰਦਾ, ਜਿਵੇਂ ਕੱਲ ਜਿੱਥੇ ਆ ਸਤਨਾਮ ਸਿੰਘ ਜੀ ਨੇ ਵੀ ਸਾਡੀ ਮਦਦ ਕੀਤੀ, ਠੀਕ ਆ, ਅੱਜ ਸ਼ਾਸਤਰੀ ਜੀ ਨੇ ਸਾਡੀ ਮਦਦ ਕੀਤੀ।
ਹੂੰ
ਹਰੇਕ ਪਿੰਡ ਦਾ ਹਰੇਕ ਬੰਦਾ ਸਾਡੀ ਮਦਦ ਕਰ ਰਿਹਾ ਇਸ ਇਸ ਗੱਲ ਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਹਾਂਜੀ ਸੋਨੀ ਜੀ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਲੰਗਰ ਲਾਇਆ ਗਰੀਬ ਮਜ਼ਦੂਰਾਂ ਵਾਸਤੇ ਜਿਨ੍ਹਾਂ ਦੀ ਦਿਹਾੜੀ ਵਗੈਰਾ ਨਹੀਂ ਲੱਗਦੀ?
ਪਹਿਲਾਂ ਤਾਂ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਸਾਡੇ ਕੋਲੇ। ਅਸੀਂ ਤਾਂ ਬਾਈ ਜੀ ਇਹੀ ਸੋਚ ਕੇ ਲਾਇਆ ਵੀ ਸਾਡੇ ਪਿੰਡ ਦੇ ਵਿੱਚ ਕੋਈ ਵੀ ਮਜ਼ਦੂਰ ਪਰਿਵਾਰ, ਲੋੜਵੰਦ ਪਰਿਵਾਰ ਭੁੱਖਾ ਨਾ ਸੋਵੇ।
ਹੂੰ।
ਕੋਈ ਵੀ ਬੰਦਾ ਦੇਖੋ ਸਿਰ ਤੇ ਸੱਤ ਨਾ ਹੋਊਗੀ, ਬੰਦਾ ਮੀਂਹ 'ਚ ਵੀ ਰਾਤ ਕੱਟ ਲੂਗਾ ਜੇ- ਪਰ ਉਹਦਾ ਢਿੱਡ ਨਾ ਭੁੱਖਾ ਹੋਵੇ।
ਹੂੰ।
ਅਸੀਂ ਇਹ ਸੋਚ ਕੇ ਲੰਗਰ ਲਾਇਆ ਵੀ ਕਿਸੇ ਵੀ ਪਰਿਵਾਰ, ਸਾਰੇ ਪਰਿਵਾਰ ਸਾਡੇ ਹੀ ਆ, ਪਿੰਡ ਸਾਰਾ ਸਾਡਾ ਹੀ ਆ, ਵੀ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਕੋਈ ਸਾਡੀ ਪਾਰਟੀਬਾਜ਼ੀ ਨਹੀਂ ਕਿਸੇ ਨਾਲ।
ਹੂੰ। ਹੂੰ। ਹੂੰ।
ਅਸੀਂ ਹਰੇਕ ਦੇ ਘਰ ਘਰ ਜਾ ਕੇ ਬਸਤੀ ਦੇ ਵਿੱਚ ਅਸੀਂ ਆਪ ਪ੍ਰਸ਼ਾਦਾ ਵਰਤਾ ਕੇ ਆਉਂਦੇ ਆ ਜਾ ਕੇ।
ਠੀਕ ਹੈ।
ਸਾਨੂੰ ਇਹ ਆ ਵੀ ਜਿੰਨੇ ਦਿਨ ਬਾਰਿਸ਼ ਪਊਗੀ, ਪੰਦਰਾਂ ਦਿਨ ਤੋਂ ਬਾਰਿਸ਼ ਪੈ ਰਹੀ ਆ, ਵੀ ਮਜ਼ਦੂਰ ਪਰਿਵਾਰਾਂ ਦਾ ਬਹੁਤ ਬੁਰਾ ਹਾਲ ਆ।
ਹੂੰ। ਹੂੰ।
ਉਸ ਦੀ ਲੋੜ ਅਨੁਸਾਰ ਅਸੀਂ ਜਿੰਨੀ ਕੁ ਸ਼ਰਧਾ ਅਨੁਸਾਰ ਸੇਵਾ ਕਰ ਸਕਦੇ ਆ, ਅਸੀਂ ਉਸ ਤੋਂ ਵੀ ਵੱਧ ਚੜ ਕੇ ਕਰਾਂਗੇ। ਸਹਿਯੋਗ ਸਾਨੂੰ ਬਹੁਤ ਵਧੀਆ ਲੋਕਾਂ ਦਾ ਮਿਲ ਰਿਹਾ।
ਠੀਕ ਹੈ, ਬਹੁਤ ਵਧੀਆ ਉਪਰਾਲਾ ਤੁਹਾਡਾ ਜੀ।